ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਚੈਨਲ ਤੇ ਪ੍ਰੇਮ ਸਿੰਘ ਚੰਦੂ ਮਾਜਰਾ, ਚਲੋ ਨਾਲ ਪ੍ਰੋਫੈਸਰ ਲਾਉਣਾ ਪੈਣਾ, ਪ੍ਰੋਫੈਸਰ ਲੱਗਿਆ ਹੋਇਆ ਨਾਲ ਉਹਨਾਂ ਦੇ, ਤੇ ਤੁਹਾਨੂੰ ਪਤਾ ਹੀ ਹੈ ਕਿਵੇਂ ਕੜੀ ਘੋਲਦੇ ਹੁੰਦੇ ਨੇ ਪੰਜਾਬੀ ਤੇ ਹਿੰਦੀ ਦੀ। ਕਰਨਾ ਥਾ, ਗਿਆ ਥਾ, ਨਾ ਪੰਜਾਬੀ ਨਾ ਹਿੰਦੀ ਨਾ ਇੰਗਲਿਸ਼। ਤੇ ਗੱਲ ਕੀ ਚੱਲਦੀ ਸੀ, ਪੱਤਰਕਾਰ ਸਵਾਲ ਪੁੱਛਦਾ, ਕਹਿੰਦਾ ਵੀ ਗੱਠਜੋੜ ਅਲਾਇੰਸ ਹੋਵੇਗਾ ਅਕਾਲੀਆਂ ਦੇ ਨਾਲ ਬੀਜੇਪੀ ਦਾ? ਤੇ ਅਗਲੇ ਨੇ ਦੇਖਿਆ ਹੋਣਾ ਵਿਹਲਾ ਬੈਠਾ ਘਰੇ, ਫੋਨ ਕਰਕੇ ਪੁੱਛ ਲੈਂਦੇ ਕੀ ਕਹਿੰਦੇ ਆ ਮਾਜਰਾ, ਚੰਦੂ ਮਾਜਰਾ। ਨਹੀਂ ਯਾਰ, ਇੰਨੀ ਬੇਇਨਸਾਫੀ ਨਹੀਂ, ਆਪਾਂ ਨਾਮ ਪੂਰਾ ਲੈਣਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ। ਜਦੋਂ ਫੋਨ ਤੇ ਗੱਲ ਹੁੰਦੀ ਹੈ, ਕਹਿੰਦਾ ਜੀ ਪਹਿਲੀ ਪ੍ਰਾਇਓਰਟੀ ਸਾਡੀ ਇਹ ਹੋਣੀ ਹੈ ਕਿ ਪੰਜਾਬ ਨੂੰ ਕਿੱਦਾਂ ਬਚਾਉਣਾ ਹੈ। ਪਹਿਲੀ ਪ੍ਰਾਇਓਰਟੀ ਕੀ ਹੋਣੀ ਹੈ? ਕਿ ਪੰਜਾਬ ਨੂੰ ਕਿੱਦਾਂ ਬਚਾਉਣਾ ਹੈ, ਇਹ ਸਾਡਾ ਪਹਿਲਾ ਏਜੰਡਾ ਹੋਊ। ਕੌਣ ਕਹਿੰਦਾ? ਪ੍ਰੇਮ ਸਿੰਘ ਚੰਦੂ ਮਾਜਰਾ। ਨਹੀਂ, ਪ੍ਰੋਫੈਸਰ ਲਾਉਣਾ ਪੈਣਾ ਨਾਲ, ਫਿਰ ਜਿਹੜੇ ਤੇ ਚਮਚੇ ਨੇ ਗੁੱਸਾ ਕਰਨਾ, ਕਹਿਣਗੇ ਸਾਡੇ ਪ੍ਰੋਫੈਸਰ ਨੂੰ ਚੰਦੂ ਮਾਜਰਾ ਕਹੀ ਜਾਂਦੇ ਆ। ਚਲੋ ਹੁਣ ਦੇਖੋ ਪ੍ਰਾਇਓਰਟੀ ਕੀ ਹੈ ਇਹਨਾਂ ਦੀ। ਕਹਿੰਦੇ ਪੰਜਾਬ ਨੂੰ ਬਚਾਉਣਾ ਸਾਡਾ ਪਹਿਲਾ ਕੰਮ ਹੋਊ। ਤੇ ਇਹਨੂੰ ਪਹਿਲਾਂ ਬੇਵਕੂਫਾਂ ਨੂੰ ਪੁੱਛੋ, ਜਿਹੜਾ ਅੱਧੀ ਪੰਜਾਬੀ ਅੱਧੀ ਹਿੰਦੀ ਬੋਲਦਾ ਚੰਦੂ ਮਾਜਰਾ, ਤੇ ਪੰਜਾਬ ਨੂੰ ਬਰਬਾਦ ਕਿਹਨੇ ਕੀਤਾ? ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਜਿਹੀਆਂ ਗੱਲਾਂ ਕਰਦੇ ਨੂੰ? ਪਹਿਲੀ ਪ੍ਰਾਇਓਰਟੀ ਸਾਡੀ ਹੋਣੀ ਹੈ ਪੰਜਾਬ ਨੂੰ ਬਚਾਉਣ ਦੀ। ਸ਼ਰਮ ਕਰ ਲਓ ਮਾੜੀ ਮੋਟੀ ਯਾਰ। ਪੰਜਾਬ ਨੂੰ ਲੁੱਟਿਆ ਘਸੁੱਟਿਆ, ਨਸ਼ਿਆਂ ਦੇ ਹੜ੍ਹ ਵਗਾਤੇ, ਗੈਂਗਸਟਰ ਤੁਸੀਂ ਪੈਦਾ ਕਰਤੇ, ਗੁਰੂ ਸਾਹਿਬ ਦੀ ਤੁਸੀਂ ਬੇਅਦਬੀ ਕਰਾਤੀ। ਆ ਬੰਦੀ ਸਿੰਘਾਂ ਦੀ ਰਿਹਾਈ ਵੇਲੇ ਜਿਹੜਾ ਨਾਟਕ ਕਰਦੇ ਹੋ, ਤੇ ਉਹ ਪੰਦਰਾਂ ਸਾਲ ਤੁਸੀਂ ਭਾਈਵਾਲ ਹੋ ਬੀਜੇਪੀ ਦੇ, ਉਦੋਂ ਤੁਸੀਂ ਗੱਲ ਕਰੀ ਨਹੀਂ, ਤੇ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਦਿਆਂ ਨੂੰ? ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਓਗੇ? ਹਮਨੇ ਤਾਂ ਕਹਾ ਥਾ ਸੁਖਬੀਰ ਬਾਦਲ ਕੋ। ਉਹ ਭਰਾਵਾ ਪੰਜਾਬ ਵਿੱਚ ਬੈਠਾ, ਪੰਜਾਬੀ ਤਾਂ ਬੋਲ ਲੈ ਮਾੜੀ ਮੋਟੀ। ਹਮਨੇ ਕਹਾ ਥਾ ਅਮਿਤ ਸ਼ਾਹ ਕੋ। ਹਾਲਾਂਕਿ ਉਹ ਮਾੜੀ ਮੋਟੀ ਪੰਜਾਬੀ ਬੋਲ ਜਾਂਦੇ ਆ, ਇਹ ਜਾਣਬੁੱਝ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਯਾਰ ਕਿੰਨੀ ਕੁ ਸ਼ਰਮ ਲਾਹੋਗੇ ਆਪਣੀ? ਜਾਂ ਇਹੀ ਸਮਝ ਲੈ ਕੇ ਲਾਹ ਕੇ ਕਿੱਲੇ ਤੇ ਟੰਗਣੀ ਹੈ।
ਬਸ ਇਹੀ ਹੈ ਨਾ, ਤੁਹਾਡੇ ਤੋਂ ਪੰਜਾਬ ਬਚਾਉਣ ਦੀ ਕਿਸੇ ਨੂੰ ਆਸ ਨਹੀਂ, ਨਾਲੇ ਪੰਜਾਬ ਨੂੰ ਕੁਛ ਨਹੀਂ ਹੋਇਆ। ਤੁਸੀਂ ਆਪਣੇ ਆਪ ਹੀ ਬਚਾ ਲਓ, ਆਪਣੇ ਆਪ ਨੂੰ ਬਚਾ ਲਓ, ਪੰਜਾਬ ਨੂੰ ਕੁਛ ਨਹੀਂ ਹੋਇਆ। ਠੀਕ ਹੈ। ਇਹ ਜਿਹੜੀਆਂ ਹੁਣ ਨੌਟੰਕੀਆਂ ਜੇ ਕਰਦੇ ਹੋ ਨਾ ਮੀਡੀਆ ਸਾਹਮਣੇ ਆ ਕੇ, ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਚਲੋ ਹੁਣ ਮੈਂ ਗੱਲ ਕਰਨੀ ਹੈ ਪਤੇ ਦੀ, ਜਿਹੜੀ ਅਲਾਇੰਸ ਦੀ ਗੱਠਜੋੜ ਦੀ ਗੱਲ ਚੱਲ ਰਹੀ ਹੈ। ਪਹਿਲਾਂ ਬੀਜੇਪੀ ਦੇ ਕੋਲੇ ਬਾਈ ਕੁ ਸੀਟਾਂ ਜਾਣੀ ਕਿ ਪੰਜਾਬ ਵਿੱਚੋਂ ਬੀਜੇਪੀ ਨੂੰ ਦਿੰਦੇ ਸੀ, ਅਤੇ ਹੁਣ ਬੀਜੇਪੀ ਨੂੰ ਪਤਾ ਵੀ ਸਾਡਾ ਜਿਹੜਾ ਵੋਟ ਬੈਂਕ ਹੈ ਉਹ ਵਧਿਆ ਹੋਇਆ, ਅਸੀਂ ਅੱਪ ਹੋਏ ਹੋਏ ਹਾਂ। ਹੁਣ ਬੀਜੇਪੀ ਵਾਲੇ ਕਹਿੰਦੇ ਨੇ ਜੁੱਤੀਆਂ 'ਚ ਬੈਠੋ, ਵੀਹ ਪੱਚੀ ਸੀਟਾਂ ਤੋਂ ਵੱਧ ਨਹੀਂ ਦੇਵਾਂਗੇ। ਹੁਣ ਬੀਜੇਪੀ ਵਾਲੇ ਇੱਥੇ ਸਮਝੌਤਾ ਕਰਦੇ ਆ, ਇਹ ਹੁਣ ਤਾਂ ਨਹੀਂ ਕਰ ਰਹੇ ਕਿਉਂਕਿ ਜਦੋਂ ਅਗਲੇ ਪੱਚੀ ਤੀਹ ਸੀਟਾਂ ਦੇਣਗੇ ਤਾਂ ਮੁੱਖ ਮੰਤਰੀ ਅਗਲੇ ਦਾ ਬਣੂਗਾ ਹੀ ਬਣੂਗਾ, ਇਹ 'ਚ ਸ਼ੱਕ ਹੀ ਕੋਈ ਨਹੀਂ। ਮੁੱਖ ਮੰਤਰੀ ਤਾਂ ਤੁਸੀਂ ਪੰਜ ਸਾਲ ਹੋਰ ਠਹਿਰੋ, ਬੀਜੇਪੀ ਦਾ ਉੱਦਾਂ ਹੀ ਬਣ ਜਾਣਾ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ। ਹੁਣ ਅਸੀਂ ਤਾਂ ਪੰਜਾਬ ਨੂੰ ਬਚਾਵਾਂਗੇ, ਅਤੇ ਪੰਜਾਬ ਦਾ ਬੇੜਾ ਬਹਾਉਣ ਵਾਲੇ ਕੌਣ ਨੇ? ਸਭ ਤੋਂ ਪਹਿਲਾਂ ਵੱਡਾ ਬਾਦਲ, ਚਲੋ ਉਹਦਾ ਤਾਂ ਨਾਂ ਹੀ ਆਪਾਂ ਲਓ, ਹੁਣ ਤਾਂ ਪਤਾ ਨਹੀਂ ਕਿੱਧਰ ਗਏ ਹੋਣੇ ਵਿਚਾਰੇ। ਅਤੇ ਦੂਜੇ ਨੰਬਰ 'ਤੇ ਉਹਦਾ ਮੰਦਬੁੱਧੀ ਬੇਟਾ ਸੁਖਬੀਰ ਬਾਦਲ, ਤੀਜਾ ਸੁਖਬੀਰ ਦਾ ਸਾਲਾ ਕੌਣ ਹੈ ਉਹ ਜਿਹੜਾ ਡਰੱਗ ਦਾ ਵਪਾਰੀ ਹੈ, ਸਮੈਕ ਵੇਚੀ ਸ਼ਰੇਆਮ ਹਜ਼ਾਰਾਂ ਕਰੋੜਾਂ ਦੀ। ਅਤੇ ਨੰਨੀ ਸ਼ਾਹ ਜਿਹੜੀ ਕਹਿੰਦੀ ਸੀ ਬਿੱਲ ਤਾਂ ਕਿਸਾਨਾਂ ਦੇ ਹੱਕ ਵਿੱਚ ਨੇ, ਗੁਣ ਗਣਾਉਂਦੀ ਰਹੀ, ਫਾਇਦੇ ਦੱਸਦੀ ਰਹੀ, ਜਦੋਂ ਫਿਰ ਇਹ ਛਿੱਤਰ ਫਿਰ ਇੱਕ ਲਖਤ ਉਲਟ ਹੋ ਗਏ। ਜਿਹੜੀ ਬੀਬੀ ਕਹਿੰਦੀ ਸੀ ਐਸ ਵਾਈ ਐਲ ਕਿਵੇਂ ਕੱਢਣਗੇ, ਮੈਂ ਡਾਂਗ ਲੈ ਕੇ ਜਾਊਂ, ਇਹ ਬੇੜਾ ਬਹਾਉਣ ਵਾਲੇ ਹੈ। ਇੱਕ ਤੁਹਾਡਾ ਹੋਰ ਹੈ ਗਲੱਕ, ਕੌਣ ਹੈ ਉਹ? ਨਾਂ ਦੱਸ ਦੇਣਾ, ਵਿਰਸਾ ਸਿੰਘ ਬਲਟੋਹਾ, ਜਿਹੜਾ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ ਹੱਥ ਖੜ੍ਹੇ ਕਰਕੇ ਬੀਬਾ ਪੁੱਤ ਬਣ ਕੇ ਬਾਹਰ ਆ ਗਿਆ ਸੀ। ਤੁਸੀਂ ਦੱਸੋ ਸੀ ਪੰਜਾਬ ਨੂੰ ਬਰਬਾਦ ਕਰਨ ਦੀ ਕਸਰ ਕਿੱਥੇ ਛੱਡੀ ਹੈ? ਬੇਅਦਬੀ ਤੁਹਾਡੇ ਰਾਜ ਵਿੱਚ ਹੋ ਗਈ, ਨਸ਼ੇ ਤੁਹਾਡੇ ਰਾਜ ਵਿੱਚ ਆਏ, ਗੈਂਗਸਟਰਵਾਦ ਤੁਹਾਡੇ ਰਾਜ ਵਿੱਚ ਪੈਦਾ ਹੁੰਦਾ। ਦੱਸਦਾ ਸਹੀ, ਦੱਸਦਾ ਸਹੀ ਵੀ ਤੁਸੀਂ ਕੀਤਾ ਕੀ ਨਹੀਂ। ਇੱਕ ਨਾ ਬੰਦਾ ਸੀ ਕੋਈ, ਚਲੋ ਮੈਂ ਉਹ ਗੱਲ ਕਹਿਣੀ ਨਹੀਂ, ਅਤੇ ਉਹ ਭੁੱਲ ਬਖਸ਼ਾਉਣ ਵਗ ਗਿਆ ਪੰਜ ਪਿਆਰਿਆਂ ਦੇ ਕੋਲ। ਪੰਜ ਪਿਆਰੇ ਕਹਿੰਦੇ ਕਹਿੰਦੇ ਵੀ ਗਲਤੀ ਕੀ ਹੋਈ ਹੈ? ਉਹ ਕਹਿੰਦਾ ਇਹ ਪੁੱਛੋ ਵੀ ਹੋਇਆ ਕੀ ਨਹੀਂ।
ਕਹਿੰਦਾ ਇਹ ਪੁੱਛੋ ਵੀ ਹੋਇਆ ਕੀ ਨਹੀਂ। ਇਹ ਗੱਲ ਕਹਿਣੀ ਨਹੀਂ ਚਾਹੁੰਦਾ ਸੀ ਕਿਉਂਕਿ ਤੁਸੀਂ ਅਕਾਲੀ ਹੋ, ਤੁਸੀਂ ਪੰਥਕ ਪਾਰਟੀ ਹੋ, ਇਹ ਤਾਂ ਗੱਲ ਸੁਣਾਈ ਹੈ ਮੈਂ। ਪੰਜ ਪਿਆਰੇ ਕਹਿੰਦੇ ਗਲਤੀ ਕੀ ਹੋਈ ਹੈ? ਕਹਿੰਦਾ ਹੋਈ ਗਲਤੀ ਹੋਈ ਹੈ। ਕਹਿੰਦਾ ਇਹ ਪੁੱਛੋ ਵੀ ਮੈਂ ਕੀਤਾ ਕੀ ਨਹੀਂ। ਕਹਿੰਦਾ ਇੰਨੀਆਂ ਗਲਤੀਆਂ ਕੀਤੀਆਂ ਨੇ ਮੈਂ। ਕਹਿੰਦਾ ਇਹ ਤਾਂ ਸੁਣਾਇਆ ਤੁਹਾਡੇ ਲਈ ਕਿਉਂਕਿ ਤੁਹਾਡੀ ਪੰਥਕ ਪਾਰਟੀ ਹੈ, ਤੁਸੀਂ ਅਕਾਲ ਤਖਤਾਂ 'ਤੇ ਕਾਬਜ ਬੈਠੇ ਹੋ ਤੇ ਹੁਣ ਸਾਡੀ ਪਹਿਲੀ ਪ੍ਰਾਇਓਰਟੀ ਹੋਊਗੀ ਪੰਜਾਬ ਨੂੰ ਬਚਾਉਣ ਦੀ। ਜੁੱਤੀ ਲਵੇ ਲਾਹ ਤੇ ਫਿਰ ਜਿੱਥੇ ਪੈਂਦੀ ਹੈ ਪੈਣ ਦੇ, ਫਿਰ ਮਾੜੀ ਮੋਟੀ ਤੁਹਾਨੂੰ ਸ਼ਰਮ ਆਉਣੀ ਹੈ। ਉਹਦਾ ਤੁਸੀਂ ਬਕਵਾਸ ਕਰਨਾ ਹਟਣਾ ਨਹੀਂ ਤੁਸੀਂ। ਉਹ ਤੁਸੀਂ ਪੰਜਾਬ ਨੂੰ ਬਚਾਉਣ ਵਾਸਤੇ ਸੇਵਾ ਦਾ ਮੌਕਾ ਮੰਗੀ ਜਾਣਾ ਲੋਕਾਂ ਤੋਂ। ਪਰ ਲੋਕ ਹੁਣ ਸਿਆਣੇ ਨੇ, ਭਾਵੇਂ ਚੰਦੂ ਮਾਜਰਾ ਹੋਵੇ, ਭਾਵੇਂ ਸੁਖਬੀਰ ਬਾਦਲ ਹੋਵੇ, ਭਾਵੇਂ ਨੰਨੀ ਸ਼ਾਹ ਹੋਵੇ, ਭਾਵੇਂ ਮਜੀਠੀਆ ਹੋਵੇ, ਭਾਵੇਂ ਬਲਟੋਹਾ ਹੋਵੇ ਜਾਂ ਕੋਈ ਹੋਰ ਹੋਵੇ, ਹੁਣ ਤਾਂ ਜੁੱਤੀਆਂ ਹੀ ਪੈਣਗੀਆਂ ਮਿੱਤਰੋ, ਚੇਤੇ ਰੱਖ ਲਿਓ। ਬਸ ਕੋਈ ਨਹੀਂ ਪੰਜਾਬ ਨੂੰ ਬਚਾਉਂਦਾ ਤੁਹਾਡੇ ਚੋਂ, ਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਿਆ ਵੀ ਨਾ ਕਰੋ। ਪੰਜਾਬ ਤਾਂ ਮੇਰੇ ਗੁਰੂ ਦੇ ਨਾਂ ਤੇ ਵਸਦਾ ਹੈ। ਪੰਜਾਬ ਨੂੰ ਕੋਈ ਉਜਾੜ ਨਹੀਂ ਸਕਦਾ। ਪੰਜਾਬ ਨੂੰ ਉਜਾੜਨ ਵਾਲੇ ਬਹੁਤ ਆਏ ਨੇ, ਉਜਾੜਨ ਵਾਲੇ ਆਪ ਉਜੜੇ ਨੇ। ਇਹ ਚੇਤੇ ਰੱਖ ਲਿਓ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।